ਸਲਾਨਾ ਉਰਸ ਮੁਬਾਰਕ ਹਜਰਤ ਸ਼ੇਖ ਦਾਤਾ ਅਬਦੁੱਲੇ ਸ਼ਾਹ ਕਾਦਰੀ ਜੀ ਉਨੱਤੀ ਤੀਹ ਜੂਨ ਇੱਕ ਤੋਂ ਤਿੰਨ ਜੁਲਾਈ ਦੋ ਹਜ਼ਾਰ ਪੰਜੀ ਨੂੰ ਮਨਾਇਆ ਜਾਵੇਗਾ। ਦਰਬਾਰ ਸਾਬਰ ਦਾਤਾ ਆਲੀ ਅਹਿਮਦ ਸ਼ਾਹ ਕਾਦਰੀ ਜੀ ਮੰਮੀ ਸ਼ੀਲਾ ਮਹੰਤ ਸਾਬਰੀ ਜੀ ਭਗਤਪੁਰਾ ਫਗਵਾੜਾ ਵਿਖੇ ਗੱਦੀ ਨਸ਼ੀਨ ਸੋਨੀਆ ਮਹੰਤ ਦੀ ਰਹਿਨੁਮਾਈ ਹੇਠ ਬੜੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ। ਗੱਦੀ ਨਸ਼ੀਨ ਸੋਨੀਆ ਮਹੰਤ ਜੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦੇਂਦਿਆਂ ਦੱਸਿਆ ਕਿ ਦਰਬਾਰ ਵਿਖੇ ਉਨੱਤੀ ਜੂਨ ਨੂੰ ਚਿਰਾਗ ਰੋਸ਼ਨ ਅਤੇ ਝੰਡੇ ਦੀ ਰਸਮ ਬੜੀ ਸ਼ਰਧਾ ਪੂਰਵਕ ਨਾਲ ਅਦਾ ਹੋਵੇਗੀ। ਤੀਹ ਜੂਨ ਇੱਕ ਅਤੇ ਦੋ ਜੁਲਾਈ ਨੂੰ ਮਹਿਫਲ ਅਤੇ ਕਵਾਲੀ ਪ੍ਰੋਗਰਾਮ ਹੋਵੇਗਾ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਬਲਰਾਜ ਬਿਲਗਾ, ਮਾਸ਼ਾ ਅਲੀ, ਵਨੀਤ ਖਾਨ, ਰਜ਼ਾ ਹੀਰ ਅਤੇ ਵਿਜੈ ਮਾਨ ਧਾਰਮਿਕ ਗੁਣਗਾਨ ਕਰਕੇ ਆਇਆ ਹੋਇਆ ਸੰਗਤਾਂ ਨੂੰ ਨਿਹਾਲ ਕਰਨਗੇ। ਉਹਨਾਂ ਕਿਹਾ ਕਿ ਤਿੰਨ ਜੁਲਾਈ ਨੂੰ ਚਾਦਰ ਦੀ ਰਸਮ ਅਦਾ ਕੀਤੀ ਜਾਵੇਗੀ। Jot tv news ਚੈਨਲ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਆਦਾਬ, ਸਲਾਮ ਦੋਸਤੋ, ਜੈ ਮਸਤਾਂ ਦੀ। ਮੈਂ ਤੁਹਾਡਾ ਆਪਣਾ ਵਨੀਤ ਖਾਨ। ਦੋਸਤੋ, ਉਨੱਤੀ ਜੂਨ ਤੋਂ ਲੈ ਕੇ ਤਿੰਨ ਜੁਲਾਈ ਤੱਕ ਬਹੁਤ ਵਿਸ਼ਾਲ ਸੂਫੀਆਨਾ ਮਹਿਫਲ ਸਜਣ ਜਾ ਰਹੀ ਹੈ। ਬਾਬਾ ਅਬਦੁੱਲਾ ਸ਼ਾਹ ਸਰਕਾਰ ਜੀ ਦਾ ਸਾਲਾਨਾ ਜੋੜ ਮੇਲਾ ਮਡਾਲੀ ਵਿਖੇ ਤੇ ਫਗਵਾੜਾ ਸ਼ੀਲਾ ਮਈਆ ਜੀ ਦੇ ਦਰਬਾਰ ਦੇ ਵਿੱਚ ਮੈਂ ਆ ਰਿਹਾ ਜੀ ਤੀਹ ਤਰੀਕ ਨੂੰ ਹਾਜ਼ਰੀ ਦੇਣ ਦੇ ਲਈ, ਤੇ ਉਸ ਦਰਬਾਰ ਦੇ ਸੇਵਾਦਾਰ ਗੱਦੀ ਨਸ਼ੀਨ ਸਾਡੇ ਸੋਨੀਆ ਮਾਈ ਜੀ, ਜਿਨ੍ਹਾਂ ਦੇ ਪਿਆਰ ਸਦਕਾ ਮੇਰੀ ਹਾਜ਼ਰੀ ਹੋ ਰਹੀ ਹੈ, ਤੇ ਪ੍ਰੀਤੀ ਮਾਈ ਜੀ, ਤੇ ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਮਿਲਦੇ ਹਾਂ ਜੀ ਤੀਹ ਜੂਨ ਨੂੰ, ਤੇ ਤੁਸੀਂ ਵੀ ਆਓ, ਮੈਂ ਵੀ ਆ ਰਿਹਾ, ਤੇ ਹੋਰ ਵੀ ਅੱਛੇ ਅੱਛੇ ਆਰਟਿਸਟ ਹਾਜ਼ਰੀ ਦੇਣ ਲਈ ਪਹੁੰਚ ਰਹੇ ਨੇ, ਤੇ ਮਿਲ ਕੇ ਲਾਵਾਂਗੇ ਰੌਣਕਾਂ ਸਰਕਾਰ ਦੇ ਕਦਮਾਂ ਦੇ ਵਿੱਚ।
ਸਤਿ ਸ੍ਰੀ ਅਕਾਲ, ਸਲਾਮ, ਆਦਾਬ ਜੀ। ਮੈਂ ਤੁਹਾਡਾ ਆਪਣਾ ਮਾਸ਼ਾ ਅਲੀ ਔਰ ਸਾਡੇ ਦਾਤਾ ਜੀ ਅਬਦੁੱਲਾ ਸ਼ਾਹ ਕਾਦਰੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ੀਲਾ ਮਾਈ ਦੇ ਡੇਰੇ ਯਾਨੀ ਕਿ ਫਗਵਾੜੇ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਕਰਵਾਇਆ ਜਾ ਰਿਹਾ ਜੀ। ਸੋ ਮੈਂ ਆ ਰਿਹਾ ਜੀ ਉੱਥੇ ਇੱਕ ਜੁਲਾਈ ਨੂੰ, ਲਾਵਾਂਗੇ ਰੌਣਕਾਂ। ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚੋ ਔਰ ਆਸ਼ੀਰਵਾਦ ਪ੍ਰਾਪਤ ਕਰੋ। ਸੋ ਮਿਲਦੇ ਹਾਂ ਜੀ ਆਪਾਂ ਇੱਕ ਜੁਲਾਈ ਨੂੰ। ਸੋ ਮੇਰੇ ਵੱਲੋਂ ਗੱਦੀ ਨਸ਼ੀਨ ਸਾਡੇ ਬਹੁਤ ਸਤਿਕਾਰਯੋਗ ਸੋਨੀਆ ਮਾਈ ਜੀ ਨੂੰ ਔਰ ਸਾਡੇ ਮਾਈ ਜੀ ਪ੍ਰੀਤੀ ਮਾਈ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਅ, ਹਜ਼ਰਤ ਪੀਰ ਸਾਈਂ ਅਬਦੁੱਲੇ ਸ਼ਾਹ ਸਰਕਾਰ ਕਾਦਰੀ ਜੀ ਦਾ ਅ, ਸਾਲਾਨਾ ਉਰਸ, ਸਾਲਾਨਾ ਮੇਲਾ ਅ, ਹਰੇਕ ਸਾਲ ਦੀ ਤਰ੍ਹਾਂ ਅ, ਫਗਵਾੜਾ ਦੇ ਵਿੱਚ ਸ਼ੀਲਾ ਮਾਤਾ ਜੀ ਦੇ ਦਰਬਾਰ ਦੇ ਉੱਤੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਸੋ ਇਸ ਦਰਬਾਰ ਦੇ ਵਿੱਚ ਜਿੱਥੇ ਪੰਜਾਬ ਦੇ ਬੜੇ ਵੱਡੇ ਵੱਡੇ ਫਨਕਾਰ ਆਉਂਦੇ ਆ, ਸੋ ਇਸ ਵਾਰੀ ਦੋ ਜੁਲਾਈ ਨੂੰ ਜੀ ਮੈਂ ਉਸ ਦਰਬਾਰ ਦੇ ਉੱਤੇ ਅ, ਹਾਜ਼ਰੀ ਲਵਾਉਣ ਲਈ ਆ ਰਿਹਾ ਜੀ। ਸੋ ਮੈਂ ਅ, ਬਹੁਤ ਹੀ ਸਤਿਕਾਰਯੋਗ ਪ੍ਰੀਤੀ ਮਾਈ ਜੀ ਤੇ ਸੋਨੀਆ ਮਾਈ ਜੀ ਨੂੰ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ ਵੀ ਦਿੰਦਾ। ਸੋ ਉਹਨਾਂ ਦੀ ਦੇਖ ਰੇਖ ਹੇਠ ਇਹ ਸਾਰਾ ਮੇਲਾ ਹੋ ਰਿਹਾ। ਸੋ ਸਭ ਨੂੰ ਬੇਨਤੀ ਆ ਭਾਈ, ਹੁੰਮ ਹੁਮਾ ਕੇ ਪਹੁੰਚੋ। ਫਗਵਾੜੇ ਦੇ ਵਿੱਚ ਮਿਲਦੇ ਆ ਜੀ ਰਾਤ ਨੂੰ ਦੋ ਜੁਲਾਈ ਨੂੰ, ਦਾਤਾ ਜੀ ਦਾ ਮੇਲਾ। ਸਾਰਿਆਂ ਨੂੰ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ।